ਕੱਲ੍ਹ 10 ਅਗਸਤ ਨੂੰ ਚਾਰ ਲੜਕੀਆਂ ਦੀ ਸ਼ਾਦੀ ਕਰ ਰਹੇ ਹਾਂ, ਗਰੀਬ ਕੁੜੀਆਂ ਦੀ। ਤੇ ਮੈਂ ਅਪੀਲ ਕਰਦਾ ਵੀ ਸਾਰੇ ਪਿੰਡ ਦੇ ਹੋਰ ਸੱਜਣ ਉੱਥੇ ਪਹੁੰਚਣ ਤੇ ਸਾਰਾ ਸਹਿਯੋਗ ਦੇਣ।
ਤਾਂ ਜ਼ਰੂਰਤ ਦਾ ਸਮਾਨ ਵੀ ਜਿਹੜਾ?
ਹਾਂ, ਤੇ ਸਾਰਾ ਜੀ ਮਤਲਬ ਸਾਰਾ ਵੀ ਜਿੰਨਾ ਫਰਨੀਚਰ ਹੈ ਉਹ ਸਾਰਾ ਰਲ ਮਿਲ ਕੇ ਦੇ ਰਹੇ ਹਾਂ ਤੇ ਸਾਰਾ ਵੀ।
ਦੇ ਵਿੱਚ ਆਏ ਵੀ ਇਦਾਂ ਦਾ ਪ੍ਰੋਗਰਾਮ ਕੀਤਾ ਜਾਵੇ, ਕਿਉਂਕਿ ਬਹੁਤ ਤਕੜਾ ਪ੍ਰੋਗਰਾਮ ਜਿਹੜਾ ਤੁਸੀਂ ਕਰਨ ਜਾ ਰਹੇ ਹੋ।
ਨਹੀਂ ਜੀ, ਕਿਰਪਾ ਹੈ ਸਾਰੇ ਮਾਲਕ ਦੀ ਜੀ, ਸਾਰੀ ਕਿਰਪਾ ਹੈ ਭੈਣ ਭਾਈਆਂ ਦੀ। ਸਾਰਾ ਸਾਡਾ ਮਨ 'ਚ ਗੱਲ ਆਈ ਵੀ ਗਰੀਬਾਂ ਦਾ ਜਿਹੜਾ ਜੋ ਵੀ ਜਿੰਨਾ ਹੋ ਸਕੀਏ ਓਨਾ ਕਰੇ।
ਤਾਂ ਜਿਹੜਾ ਬਹੁਤ ਤਕੜੇ ਲੈਵਲ ਤੇ ਜਿੱਦਾਂ ਅਮੀਰਾਂ ਦਾ ਵਿਆਹ ਹੁੰਦਾ, ਉਵੇਂ ਹੀ ਕਰਨ?
ਹਾਂ ਜੀ, ਜਿਵੇਂ ਆਮ ਵਿਆਹ ਕਰਦੇ ਹਾਂ, ਅਮੀਰ ਤਕੜਾ ਕਰਦੇ ਹਾਂ ਪੈਲਸ 'ਚ, ਅਸੀਂ ਉਹ ਵਿਆਹ ਕਰਨੇ ਜੀ।
ਤਾਂ ਨਾਮੀ ਕਲਾਕਾਰ ਵੀ ਪਹੁੰਚ ਰਹੇ?
ਨਾਮੀ ਕਲਾਕਾਰ ਸਾਰੇ ਪਹੁੰਚ ਰਹੇ ਨੇ ਜੀ।
ਪਿੰਡ ਕਾਕੜਾ ਦੇ ਸਰਪੰਚ ਸਰਦਾਰ ਮੇਜਰ ਸਿੰਘ ਜੀ ਚੱਠਾ, ਉਹਨਾਂ ਦੀ ਧਰਮ ਪਤਨੀ ਮਨਦੀਪ ਕੌਰ ਜੀ ਵੱਲੋਂ ਪਿੰਡ ਦੇ ਸਾਰੇ ਪਿੰਡ ਦੇ ਸਹਿਯੋਗ ਦੇ ਸਦਕਾ ਅਸੀਂ ਕੱਲ੍ਹ ਨੂੰ ਪੈਲਸ GM ਦੇ ਵਿੱਚ ਚਾਰ ਲੜਕੀਆਂ ਦੇ, ਗਰੀਬ ਲੜਕੀਆਂ ਦੇ ਵਿਆਹ ਕਰਨ ਵਾਸਤੇ ਜਾ ਰਹੇ ਹਾਂ। ਅਸੀਂ ਸਾਰੇ ਪਿੰਡ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਪੰਚਾਇਤ ਵੱਲੋਂ, ਸਾਰੇ ਹੀ ਲੋਕ ਸਾਡਾ ਸਹਿਯੋਗ ਦੇਣ ਤਾਂ ਕਿ ਅਸੀਂ ਅਗਲੇ ਵਾਰੀ 11 ਲੜਕੀਆਂ ਦਾ ਜਾਂ 21 ਲੜਕੀਆਂ ਦਾ ਵਿਆਹ ਕਰ ਸਕੀਏ। ਇਹ ਜਿਹੜਾ ਕੰਮ ਆ ਨੇਪਰੇ ਚੜ੍ਹਨਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦੇ ਸਰਪੰਚ ਮਨਦੀਪ ਕੌਰ ਦਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਹ ਸਾਡਾ ਜਿਹੜਾ ਪ੍ਰੋਗਰਾਮ ਲਿਖਿਆ ਗਿਆ। ਕੱਲ੍ਹ ਨੂੰ ਇਹ 8/10/2025 ਨੂੰ ਸਵੇਰੇ 10 ਵਜੇ ਜਿਹੜਾ ਬਰਾਤਾਂ ਆ ਜਾਣੀਆਂ ਨੇ, ਇਹ ਆਪਾਂ ਪ੍ਰੋਗਰਾਮ ਸ਼ੁਰੂ ਕਰਨਾ। ਜੌਲੀਆਂ ਇਹ ਬਾਈ ਆਪਾਂ ਨੂੰ ਚਾਰ LCDਆਂ ਦੇ ਕੇ ਜਾ ਰਹੇ ਨੇ ਜੀ, ਚਾਰ ਲੜਕੀਆਂ ਦੇ ਵਿਆਹ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੋਰ ਵੀ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜੇ ਕਿਸੇ ਨੇ ਭਾਈ ਸਹਿਯੋਗ ਦੇਣਾ ਗਰੀਬ ਲੜਕੀਆਂ ਦੇ ਵਿਆਹ ਦੇ ਵਿੱਚ, ਉਹ ਵੀ ਆਪਣਾ ਹਿੱਸਾ ਪਾ ਸਕਦਾ ਹੈ।